ਇਨਸਾਨ ਤੇ ਨਹੀਂ ਕੀਤਾ, ਜੇ ਸਮਝ ਗਏ ਤਾਂ। ਨਹੀਂ ਸ਼ਾਇਦ ਸਾਨੂੰ ਇੱਕ ਦੂਜੇ ਦੀ ਸ਼ਕਲ, ਇੱਕ ਦੂਜੇ ਦਾ ਸਰੀਰ ਕੇਵਲ ਤੇ ਕੇਵਲ ਮਨੁੱਖਾ ਸਰੀਰ ਲੱਗਦਾ।
ਹਾਂਜੀ, ਮੈਂ ਉਹ ਸੋਨੀਆ ਮੈਡਮ ਜੀ ਵਾਲੇ ਤੇ ਨਾ WhatsApp ਕਰਤੇ ਹੈਗੇ ਜੀ।
ਭਾਵਨਾ ਹੀ ਨਹੀਂ ਬਣੀਗੀ, ਉਹਨਾਂ ਨੂੰ ਪਰਮੇਸ਼ਰ ਨਹੀਂ ਦੀਂਦਾ। ਜਗਤ ਵਿੱਚੋਂ ਹੁਣ ਮਾਫ ਕਰਨਾ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਤਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਦਾ ਲਈ ਅਮਰ ਹੋ ਜਾਣਗੇ।
ਉਗਰਾਹਾਂ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਅੰਤਿਮ ਅਰਦਾਸ 'ਚ ਪਹੁੰਚੇ ਹੋ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਲਗਾਤਾਰ ਸਵਾਲ ਉੱਠ ਰਹੇ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਉੱਪਰ।
ਦੇਖੋ, ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ ਤੇ ਪਹੁੰਚਿਆ ਅਸੀਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪਹੁੰਚਿਆ। ਇਸ ਮੌਕੇ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਖਾਤਰ, ਪਰਿਵਾਰ ਦਾ ਹੋਣ ਵਾਲਾ ਘਾਟਾ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ। ਅੱਜ ਤਾਂ ਚਾਰ ਸ਼ਬਦ ਅਸੀਂ ਉਹ ਪਰਿਵਾਰ ਨੂੰ ਜਿਸ ਤਰ੍ਹਾਂ ਦਾ ਹਾਦਸੇ ਦਾ ਸਾਹਮਣਾ ਕਰਨਾ ਪੈ ਰਿਹਾ, ਅਸੀਂ ਚਾਰ ਸ਼ਬਦ ਉਹਦੇ ਵਾਸਤੇ ਕਹਿਣਾ ਹੈ। ਦੂਜੀਆਂ ਗੱਲਾਂ ਤਾਂ ਅੱਜ ਅਸੀਂ ਇੱਥੇ ਕਰਨੀਆਂ।
ਸਰਕਾਰ ਨੇ ਜੋ ਮੰਗਾਂ ਰੱਖੀਆਂ ਗਈਆਂ ਸ਼ੁਭਕਰਨ ਦੇ ਪਰਿਵਾਰ ਨੂੰ ਲੈ ਕੇ, ਉਹਨਾਂ ਸੰਬੰਧੀ ਕੋਈ ਫੈਸਲਾ ਹੋਇਆ? ਜਿਸ ਤਰ੍ਹਾਂ ਸ਼ਹੀਦ ਦਾ ਦਰਜਾ ਸੀ, ਆਰਥਿਕ ਮਦਦ ਸੀ, ਨੌਕਰੀ ਦੀ ਗੱਲ ਸੀ।
ਦੇਖੋ, ਇਹਨਾਂ ਦਾ ਬਹੁਤਾ ਤਾਂ ਸੰਬੰਧਿਤ ਜਥੇਬੰਦੀਆਂ ਨੂੰ ਪਤਾ, ਜਿਹੜੇ ਫੋਰਮ ਦੇ ਲੋਕ ਉਹਨਾਂ ਨੇ ਗੱਲਬਾਤ ਸਰਕਾਰ 'ਚ ਜਾਂਦੇ ਨੇ, ਬਹੁਤਾ ਤਾਂ ਉਹੀ ਕਹਿ ਸਕਦੇ ਨੇ। ਪਰ ਜਿੰਨੀਆਂ ਕੁ ਮੇਰੇ ਧਿਆਨ 'ਚ ਆਈਆਂ ਨੇ, ਜਿੰਨੀਆਂ ਕੁ ਉਹਨਾਂ ਨੂੰ ਠੀਕ ਲੱਗੀਆਂ, ਉਹ ਉਹਨਾਂ ਨੇ ਸਰਕਾਰ ਤੋਂ ਮਨਵਾ ਲਈਆਂ ਤੇ ਮੰਨੀਆਂ ਹੋਈਆਂ ਮੰਗਾਂ ਨੇ। ਉਹਦੇ 'ਚ ਕੀ ਗਲਤ ਹੈ, ਕੀ ਠੀਕ ਹੈ, ਇਹ ਕਹਿਣ ਦਾ ਸਾਨੂੰ ਅਖਤਿਆਰ ਹੈ ਨਹੀਂ ਤੇ ਇਹ ਕਹਿਣ ਦਾ ਸਾਨੂੰ ਸ਼ੋਭਦਾ ਵੀ ਨਹੀਂ, ਕਿਉਂਕਿ ਇੱਕ ਜਥੇਬੰਦੀ ਨੇ ਆਪਣੀ ਮਰਜ਼ੀ ਨਾਲ ਫੈਸਲੇ ਕੀਤੇ ਨੇ। ਉਹਨਾਂ ਨੇ ਕੀ ਗਲਤ ਕੀਤਾ, ਕੀ ਨਹੀਂ ਕੀਤਾ, ਸਰਕਾਰ ਨਾਲ ਗੱਲਬਾਤ ਕਿੰਨੀ ਕੁ ਚੱਲੀ ਹੈ, ਉਹਨਾਂ ਨੂੰ ਹੀ ਪਤਾ ਹੈ। ਅਸੀਂ ਇਹਦੇ ਬਾਰੇ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਏਕਤਾ ਦੀ ਲਗਾਤਾਰ ਗੱਲ ਚੱਲ ਰਹੀ ਹੈ, ਆਉਂਦੇ ਦਿਨਾਂ 'ਚ ਇੱਕ ਮੰਚ ਤੇ ਦੇਖਣ ਨੂੰ ਮਿਲਣਗੀਆਂ ਪੰਜਾਬ ਦੇ ਜਿਹੜੇ ਦੋ ਫੋਰਮ ਬਣੇ ਹੋਏ ਆ?
ਅੱਜ ਹੀ ਦੇਖ ਲਓਗੇ ਇੱਕ ਮੰਚ ਤੇ ਤਾਂ ਐਂ ਦਿਖਦੀਆਂ ਅਸੀਂ ਐ ਸਾਡੀ ਗੋਲੀ ਤਾਂ ਨਹੀਂ ਚੱਲੀ।
ਠੀਕ, ਹਾਂਜੀ,
ਸੰਸਕਾਰ ਵਾਲੇ ਦਿਨ ਵੀ ਅਸੀਂ ਸਾਰੇ ਇੱਕ ਮੰਚ ਤੇ ਸੀ, ਅੱਜ ਭੋਗ ਹੋਣਾ, ਅੱਜ ਵੀ ਸਾਰੇ ਅਸੀਂ ਇੱਕ ਮੰਚ ਤੇ ਮਿਲਾਂਗੇ।
ਠੀਕ ਹੈ ਜੀ,
ਅਸੀਂ ਇਸ ਤਰ੍ਹਾਂ ਇਕੱਠੇ ਹੋ ਕੇ ਸੰਘਰਸ਼ ਕਰਨਾ ਤੇ ਇਕੱਠੇ ਹੋ ਕੇ ਲੜਨਾ, ਸਾਂਝੀਆਂ ਮੰਗਾਂ ਤੇ ਲੜਨਾ, ਉਹਦੀ ਕੋਸ਼ਿਸ਼ ਲਗਾਤਾਰ ਜਾਰੀ ਹੈ ਸਾਡੀ।
ਠੀਕ ਹੈ ਜੀ।
ਅਸੀਂ 26 ਨੂੰ ਗਏ ਆ, ਮੁੜ ਕੇ ਫਿਰ ਅਸੀਂ 1 ਤਰੀਕ ਨੂੰ ਗਏ ਆ। ਅਸੀਂ ਲਗਾਤਾਰ ਉਹਨਾਂ ਨਾਲ ਦੋ ਵਾਰ ਰਾਊਂਡ ਸਾਡੇ ਧਨੇਰ ਨਾਲ ਲੱਗੇ, ਇੱਕ ਚੜੂਨੀ ਨਾਲ ਲੱਗ ਗਿਆ, ਇੱਕ ਕਾਕਾ ਕੋਰੜਾ ਨਾਲ ਲੱਗ ਗਿਆ। ਅਸੀਂ ਲਿਖਤੀ ਵੀ ਦੇ ਆਏ ਹਾਂ 8 ਮੰਗਾਂ ਦੇ 8 ਨੁਕਤੇ ਉਹਨਾਂ ਨੂੰ ਵੀ ਇਹਨਾਂ ਮੰਗਾਂ ਤੇ ਵਿਚਾਰ ਕਰੋ। ਉਹ ਸਾਥੀਆਂ ਦਾ ਜਵਾਬ ਇਹ ਹੈ ਵੀ ਅਸੀਂ ਇਹ ਰਾਏ ਕਰਕੇ ਤੁਹਾਨੂੰ ਦੱਸਾਂਗੇ। ਉਹਨਾਂ ਦੀ ਜਵਾਬ ਮੋੜਵਾਂ ਜਵਾਬ ਆਉਂਦਾ ਕਿ ਨਹੀਂ ਆਉਂਦਾ, ਇਹਦਾ ਇੰਤਜ਼ਾਰ ਤਾਂ ਸਾਨੂੰ ਕਰਨਾ ਹੀ ਪੈਣਾ। ਨਾ ਵੀ ਆਇਆ, ਅਸੀਂ ਫੇਰ ਵੀ ਸਾਥੀਆਂ ਕੋਲੇ ਜਾਵਾਂਗੇ ਵੀ ਯਾਰ ਨਹੀਂ ਨਹੀਂ, ਕੁਝ ਨਾ ਕੁਝ ਸੋਚੋ, ਅਸੀਂ ਮੈਕਸੀਮਮ ਨਹੀਂ ਤਾਂ ਮਿਨੀਮਮ ਏਕਤਾ ਜ਼ਰੂਰ ਕਰੋ। ਇਹ ਅਸੀਂ ਉਪਰਾਲਾ ਤੇ ਹਿੰਮਤ ਅਸੀਂ ਛੱਡਾਂਗੇ।
ਹਿੰਮਤ ਦੀ ਤੁਸੀਂ ਗੱਲ ਕਰ ਰਹੇ ਹੋ, ਲਗਾਤਾਰ ਜਿਹੜਾ ਹੈਗਾ ਸਮਝੌਤੇ ਦੀ ਗੱਲ ਚੱਲਦੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਫਿਰ ਜਿਹੜੀ ਵਾਪਸ ਮੁੜ ਆਉਂਦੀ ਹੈਗੀ।
ਇਸ ਤਰ੍ਹਾਂ ਹੀ ਹੁੰਦਾ ਜਥੇਬੰਦੀਆਂ 'ਚ, ਘਰਾਂ 'ਚ ਵੀ ਐਂ ਹੋ ਜਾਂਦਾ ਹੁੰਦਾ, ਕਈ ਵਾਰ ਕਿਸੇ ਨਾਲ ਸਮਝੌਤਾ ਵੀ ਹੋ ਜਾਂਦਾ, ਮਗਰੋਂ ਟੁੱਟ ਜਾਂਦਾ, ਪਰ ਉਪਰਾਲਾ ਨਹੀਂ ਛੱਡਣਾ ਚਾਹੀਦਾ, ਹਿੰਮਤ ਨਹੀਂ ਛੱਡਣੀ ਚਾਹੀਦੀ। ਇਹਦੇ ਸਿੱਟੇ ਚੰਗੇ ਨਿਕਲਦੇ ਨੇ, ਇਹ ਪੋਜ਼ੀਟਿਵ ਹੀ ਹੈ।
Thank you.